ਬਾਅਦ ਦੇ ਅੰਦਰ ਤੇ ਉਸ ਵੇਲੇ ਬੜਾ ਭਾਰੀ ਬ੍ਰਹਮ ਭੋਜ ਕੀਤਾ, ਦੂਜੇ ਪਾਸੇ ਜਗ ਹੋ ਰਿਹਾ ਤੇ ਪ੍ਰਸ਼ਾਦਾ ਛਕੋ। ਪਾਤਸ਼ਾਹ ਜੀ ਕਹਿਣ ਲੱਗੇ, ਇੱਕ ਵਾਰੀ ਬੇਨਤੀ ਕੀਤੀ, ਗਏ ਨਹੀਂ, ਦੂਜੀ ਵਾਰੀ ਫੇਰ ਨਹੀਂ ਗਏ, ਤੀਜੀ ਵਾਰੀ ਫੇਰ ਸੁਨੇਹਾ ਆਇਆ। ਕਹਿਣ ਲੱਗੇ, ਭਾਈ ਲਾਲੋ ਜੀ, ਪ੍ਰਸ਼ਾਦਾ ਜਿਹੜਾ ਸਜਾਇਆ ਨਾ ਰੁੱਖਾ ਮਿੱਸਾ, ਇਹ ਨਾਲ ਲੈ ਚਲੋ, ਪਰਨੇ ਤੇ ਲਪੇਟ ਕੇ ਆਪਾਂ ਜਾਣਾ ਮਲਕ ਭਾਗੋ ਜੀ ਦੇ ਘਰ। ਗਏ, ਪੰਗਤਾਂ ਲੱਗੀਆਂ ਸਨ, ਸਤਿਗੁਰੂ ਜੀ ਬਿਰਾਜਮਾਨ ਹੋ ਗਏ, ਥਾਲ ਮੋਹਰੇ ਪਰੋਸ ਕੇ ਲਿਆ ਕੇ ਰੱਖ ਦਿੱਤਾ। ਪਾਤਸ਼ਾਹ ਜੀ ਛਕੋ, ਭੋਜਨ ਛਕੋ, ਭੋਗ ਲਾਓ। ਤਾਂ ਸਤਿਗੁਰਾਂ ਨੇ ਬਚਨ ਕੀਤੇ, ਕਹਿਣ ਲੱਗੇ, ਮਲਕ ਭਾਗੋ ਜੀ, ਇਹ ਭੋਜਨ ਸਾਡੇ ਛਕਣ ਦੇ ਲਾਇਕ ਨਹੀਂ। ਕਹਿੰਦੇ, ਪਾਤਸ਼ਾਹ ਲਾਇਕ ਕਿਉਂ ਨਹੀਂ? ਛੱਬੀ ਪ੍ਰਕਾਰ ਦੇ ਭੋਜਨ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ, ਸਾਧੂ ਸੰਤ, ਮਹਾਂਪੁਰਸ਼ ਸਾਰੇ ਛਕ ਕੇ ਜਾ ਰਹੇ ਹਨ ਤੇ ਆਪ ਜੀ ਦੇ ਛਕਣ ਦੇ ਲਾਇਕ ਕਿਉਂ ਨਹੀਂ? ਕਹਿੰਦੇ, ਇਹ ਗਊ ਗਰੀਬ ਦਾ ਖੂਨ ਨਿਚੋੜਿਆ ਹੋਇਆ, ਇਹ ਤੇਰੇ ਧਰਮ ਦੀ ਕਿਰਤ ਨਹੀਂ, ਇਸ ਕਰਕੇ ਅਸੀਂ ਨਹੀਂ ਛਕ ਸਕਦੇ। ਅੱਜ ਦੇ ਵਿਦਵਾਨ ਭਾਵੇਂ ਇਸ ਗੱਲ ਨੂੰ ਮੰਨਦੇ ਨਹੀਂ ਤੇ ਗੁਰੂ ਸਾਹਿਬ ਜੀ ਨੇ ਭਾਈ ਲਾਲੋ ਜੀ ਦੇ ਪ੍ਰਸ਼ਾਦਿਆਂ ਚੋਂ ਦੁੱਧ ਤੇ ਮਲਕ ਭਾਗੋ ਦੇ ਪ੍ਰਸ਼ਾਦਿਆਂ ਚੋਂ ਖੂਨ ਕੱਢ ਕੇ ਦਿਖਾ ਲਿਆ ਤੇ ਨਹੀਂ ਜੀ, ਏਦਾਂ ਨਹੀਂ, ਉਹਦਾ ਮਨ ਹੀ ਬਦਲ ਦਿੱਤਾ। ਮਨ ਕਿੱਦਾਂ ਬਦਲਦਾ? ਜਿਹੜੇ ਪੱਥਰ ਦਿਮਾਗ ਬੰਦੇ, ਉਹ ਜਿਨ੍ਹਾਂ ਦੇ ਹੱਥ ਤੇ ਸਰੋਂ ਨਹੀਂ ਜੰਮਦੀ, ਓਨਾ ਚਿਰ ਥੋੜ੍ਹਾ ਮੰਨਦੇ ਹਨ। ਗੁਰੂ ਸਾਹਿਬ ਜੀ ਨੇ ਭਾਈ ਲਾਲੋ ਜੀ ਦਾ ਪ੍ਰਸ਼ਾਦਾ ਇੱਕ ਪਾਸੇ, ਮਲਕ ਭਾਗੋ ਦੇ ਪਕਵਾਨ ਸਾਰੇ ਫੜ ਕੇ ਕਹਿੰਦੇ, ਆ ਦੇਖ, ਆਹ ਧਰਮ ਦੀ ਕਿਰਤ ਹੈ, ਆਹ ਤੇਰੀ ਕਿਰਤ ਹੈ ਜਿਹੜਾ ਗਊ ਗਰੀਬ ਦਾ ਖੂਨ ਨਿਚੋੜਿਆ ਹੋਇਆ, ਇਸ ਕਰਕੇ ਨਹੀਂ ਅਸੀਂ ਛਕ ਸਕਦੇ। ਸੋ ਸਾਧ ਸੰਗਤ ਜੀ, ਸਤਿਗੁਰਾਂ ਨੇ ਸਾਡੇ ਲਈ ਬਚਨ ਕੀਤਾ, ਧਰਮ ਦੀ ਕਿਰਤ ਕਰਨੀ। ਧਰਮ ਦੀ ਕਿਰਤ ਕੀ ਹੈ? ਜੋ ਕੁਝ ਵੀ ਅਸੀਂ ਕਿਰਤ ਬਿਰਤ ਕਰਦੇ ਹਾਂ, ਜੋ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਜੀ ਨੇ ਸਾਨੂੰ ਕਿਰਤ ਬਿਰਤ ਬਖਸ਼ਿਸ਼ ਕੀਤੀ ਹੈ, ਉਹਦੇ ਵਿੱਚ ਜੋ ਕੁਝ ਵੀ ਸਾਨੂੰ ਪ੍ਰਾਪਤ ਹੁੰਦਾ, ਉਹ ਪ੍ਰਾਪਤ ਕਰਕੇ ਉਹਦੇ ਵਿੱਚ ਹੀ ਸਬਰ ਦੂਜੇ ਦਾ ਹੱਕ ਖੋਹ ਕੇ, ਖਿੱਚ ਕੇ, ਬਲ ਨਾਲ, ਛਲ ਨਾਲ ਉਹਦੇ ਵਿੱਚ ਨਹੀਂ ਲੜਾਉਣਾ। ਉਹ ਹੈ ਧਰਮ ਦੀ ਕਿਰਤ, ਸੁੱਚੀ ਕਿਰਤ। ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਪਰੇ ਜਾ ਮੁਰਦਾ। ਇਹ ਨਾਮ ਜਪਣਾ, ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਸੋਧ ਕੇ ਫਿਰ ਵਾਹਿਗੁਰੂ ਜੀ ਦੇ ਧਿਆਨ ਵਿੱਚ ਜੁੜਨਾ, ਜਿੰਨਾ ਵੀ ਹੋ ਸਕੇ। ਜੀ ਨੇ ਸਾਰੇ ਦਰਵਾਜ਼ੇ ਖੁੱਲੇ ਰੱਖੇ। ਜਦੋਂ ਸਤਿਗੁਰਾਂ ਨੇ ਆਪਣਾ ਪ੍ਰਵਚਨ ਪ੍ਰਾਰੰਭ ਕਰਨਾ ਸੀ ਤਾਂ ਸਭ ਤੋਂ ਪਹਿਲਾਂ ਇੱਕ ਲਿਖਿਆ।